ਫਸਲਾਂ ਦੇ ਮੁੱਲ ਮਿਲੇ ਸੀ ਪੂਰੇ, ਤੂੰ ਲੋਕਾਂ ਨਾਲ ਖੜਿਆ ਸੀ।
ਪੰਜਾਬ ਵਿਧਾਨ ਸਭਾ ਚੋਣਾਂ ਲਈ ਕਾਂਗਰਸ ਨੇ ਵੀ ਸ਼ੁਰੂ ਕਰ ਦਿੱਤਾ ਹੈ ਸੰਗੀਤਮਈ ਪ੍ਰਚਾਰ। ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਗੀਤ ਜਾਰੀ ਹੋਣ ਤੋਂ ਬਾਅਦ ਕਾਂਗਰਸ ਨੇ ਵੀ ਆਪਣੇ ਪ੍ਰਚਾਰ ਲਈ ਗੀਤ ਜਾਰੀ ਕੀਤਾ ਹੈ। ਇਹ ਗੀਤ ਪੰਜਾਬ ਦੇ ਮਸ਼ਹੂਰ ਗਾਇਕ ਅਤੇ ਕਾਂਗਰਸ ਮੈਂਬਰ ਬਲਕਾਰ ਸਿੱਧੂ ਨੇ ਗਾਇਆ ਹੈ।
40 40 ਮਣ ਦਾ ਨਰਮਾ ਝੜਿਆ ਸੀ। ਹਰ ਕਿਰਤੀ ਨੂੰ ਖੁਸ਼ ਰੱਖਣ ਲਈ ਕਸਰ ਨਾ ਛੱਡੀ ਬਾਕੀ ਤੂੰ। ਆ ਪੰਜਾਬ ਦੇ ਬੱਬਰ ਸ਼ੇਰਾ, ਕਰ ਲੈ ਪੰਜਾਬ ਦੀ ਰਾਖੀ ਤੂੰ। ਹੋ ਆ ਪੰਜਾਬ ਦੇ ਕੈਪਟਨ ਸ਼ੇਰਾ, ਕਰ ਲੈ ਪੰਜਾਬ ਦੀ ਰਾਖੀ ਤੂੰ।
ਗੀਤ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦਾ ਬੱਬਰ ਸ਼ੇਰ ਅਤੇ ਰਾਖਾ ਦਰਸਾਇਆ ਗਿਆ ਹੈ। ਪੰਜਾਬ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਲਈ ਕੈਪਟਨ ਅਮਰਿੰਦਰ ਸਿੰਘ ਨੂੰ ਇਕਲੌਤਾ ਵਿਕਲਪ ਦਿਖਾਉਂਦਿਆਂ ਇਹ ਗੀਤ ਕਾਂਗਰਸ ਨੇ ਜਾਰੀ ਕੀਤਾ ਹੈ।
ਬੰਦ ਕਰਵਾ ਦੇ ਚਾਰੇ ਪਾਸੇ ਜ਼ੁਲਮ ਤੇ ਆਪੋ ਧਾਪੀ ਨੂੰ। ਆ ਪੰਜਾਬ ਦੇ ਬੱਬਰ ਸ਼ੇਰਾ, ਕਰ ਲੈ ਪੰਜਾਬ ਦੀ ਰਾਖੀ ਤੂੰ। ਹੋ ਆ ਪੰਜਾਬ ਦੇ ਕੈਪਟਨ ਸ਼ੇਰਾ, ਕਰ ਲੈ ਪੰਜਾਬ ਦੀ ਰਾਖੀ ਤੂੰ।